ਅੱਛਾ ਜੀ,
ਅਤੇ ਜਿਸ ਤਰੀਕੇ ਦਾ ਸਾਰਾ ਕੁਝ ਦੇਖਣ ਨੂੰ ਮਿਲਿਆ, ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਆਪਾਂ ਮੈਂ ਪਹਿਲਾਂ ਹੀ ਮੈਸੇਜ ਦੇਤਾ ਕਿ ਪਰਮੇਸ਼ਵਰ ਨੇ ਆਪਣੇ ਵਿਰੋਧੀਆਂ ਨੂੰ ਮਾਫ ਕੀਤਾ ਔਰ ਪਿਆਰ ਕੀਤਾ, ਤੇ ਮੈਂ ਵੀ ਸੇਮ ਉਸੇ ਪਰਮੇਸ਼ਵਰ ਦਾ ਜਾਨਣਾ। ਤਾਂ ਅੱਜ ਮੈਂ ਮੈਸੇਜ ਦਿੱਤਾ ਕਿ ਇੱਕ ਘਰ 'ਚ ਜੇ ਇੱਕ ਭਰਾ ਦੂਜੇ ਭਰਾ ਦਾ ਵਿਰੋਧ ਕਰਦਾ ਤੇ ਬਾਪ ਉਹਨੂੰ ਮਾਰ ਨਹੀਂ ਦਿੰਦਾ, ਤੇ ਰੱਬ ਉਹਨੂੰ ਮਾਰੇ ਮਾਰਦਾ ਨੀਗਾ, ਰੱਬ ਸਾਨੂੰ ਮੌਕਾ ਦਿੰਦਾ। ਮੈਂ ਵੀ ਵਿਰੋਧੀ ਸੀਗਾ ਤੇ ਮੈਨੂੰ ਮੌਕਾ ਮਿਲਿਆ, ਤੇ ਅੱਜ ਮੈਂ ਇਹ ਚਾਹੁੰਦਾ ਕਿ ਉਹ ਵੀ ਪਰਮੇਸ਼ਵਰ ਦੀ ਸੱਚਾਈ ਨੂੰ ਸਮਝਣ, ਕੋਈ ਵੀ ਹੋਵੇ। ਉਹ ਅੱਜ ਨਾਮ ਬਦਲਦੇ, ਅੱਜ ਕੋਈ ਆ, ਪਰਸੋਂ ਕੋਈ ਹੋਣਾ, ਪਹਿਲਾਂ ਕੋਈ ਸੀ, ਮਹੀਨੇ ਪਹਿਲਾਂ ਕੋਈ ਸੀ, ਸਾਲ ਪਹਿਲਾਂ ਕੋਈ ਸੀ, ਤਿੰਨ ਸਾਲ ਪਹਿਲਾਂ ਕੋਈ ਸੀ, ਪਰ ਮੈਸੇਜ ਸੇਮ ਹੀ ਆ ਕਿ ਅਸੀਂ ਤੁਹਾਨੂੰ ਪਿਆਰ ਕਰਦੇ ਆ ਔਰ ਯੀਸ਼ੂ ਮਸੀਹ ਤੁਹਾਨੂੰ ਪਿਆਰ ਕਰਦੇ ਆ, ਔਰ ਧਰਮ ਬਦਲਣ ਨਹੀਂ ਆਏ, ਯੀਸ਼ੂ ਮਸੀਹ ਜੀਵਨ ਬਦਲਣ ਆਏ।
ਅੱਛਾ, ਉਹ ਕਹਿੰਦੇ ਮੈਡੀਕਲ ਇੱਕ ਮਿੰਟ, ਇੱਕ ਮਿੰਟ।
ਪਾਸਟਰ ਇੱਕ ਇਲਜ਼ਾਮ ਲਗਾਏ ਜਾਂਦੇ ਨੇ, ਉਹ ਕਹਿੰਦੇ ਕਿ ਸਾਡੇ ਅ, ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਗੁਰਪੁਰਬ ਅ, ਜਿਹੜੇ ਆ ਬੜੇ ਹੀ ਉਹਦਾ ਮਹੀਨਾ ਬੜਾ, ਤੇ ਕਹਿੰਦੇ ਅੱਜ ਅ, ਇੱਥੇ ਢੋਲ ਨਗਾਰੇ ਵਜਾਏ ਜਾਂਦੇ।
ਹਾਂ, ਦੇਖੋ, ਕ੍ਰਿਸਮਸ ਕੋਈ ਮੈਂ ਤਾਂ ਰੱਖਿਆ ਨਹੀਂ ਹੈ ਪੱਚੀ ਦਸੰਬਰ, ਇਹ ਤਾਂ ਸਦੀਆਂ ਤੋਂ ਨਾ ਚੱਲਦਾ ਆ ਰਿਹਾ ਕ੍ਰਿਸਮਸ, ਵੀ ਪਰਮੇਸ਼ਵਰ ਦੇ ਜਨਮ ਦਿਨ ਨੂੰ ਅਸੀਂ ਮਨਾਉਂਦੇ ਹਾਂ। ਔਰ ਉਹਦਾ ਮੈਸੇਜ ਵੀ ਕੀ ਹੈ ਪਰਮੇਸ਼ਵਰ ਦਾ, ਕਿ ਉਹ ਆਇਆ ਵੀ ਕਿਉਂ ਆ? ਮਾਫ ਕਰਨ ਲਈ ਆਇਆ। ਤੇ ਆਪਾਂ ਮਿਲ ਕੇ ਰਹੀਏ। ਪੰਜਾਬ ਤਾਂ ਜਾਣਿਆ ਹੀ ਜਾਂਦਾ ਇਸ ਚੀਜ਼ ਦੇ ਲਈ ਕਿ ਪੰਜਾਬ 'ਚ ਕਦੀ ਵੀ ਧਾਰਮਿਕ ਦੰਗੇ ਨਹੀਂ ਹੁੰਦੇ, ਕਿਉਂਕਿ ਆਪਾਂ ਸਮਝਦਾਰ ਲੋਕ ਆ ਸਾਰੇ। ਇੱਥੇ ਪੰਜਾਬ ਦੇ ਜਿਹੜੇ ਵਾਸੀ ਆ, ਉਹ ਕਿੰਨੇ ਲੋਕ ਨੇ ਫੋਰਨ ਦੇ ਵਿੱਚ ਰਹਿੰਦੇ, ਸਾਡੇ ਚਰਚ ਨਾਲ ਜੁੜੇ ਹੋਏ ਲੋਕ ਨੇ ਜਿਹੜੇ ਧਰਮ ਦੇ ਨਹੀਂ ਹੈਗੇ। ਤੇ ਚਰਚ ਵੀ ਕੀ ਕਰ ਰਹੀ ਆ? ਜੋ ਚਰਚ ਘਰਾਂ ਨੂੰ ਬਣਾਉਂਦੀ ਆ, ਉਹ ਇਕੱਲੇ ਕ੍ਰਿਸਚਨਾਂ ਦੇ ਘਰ ਥੋੜੀ ਆ। ਜੇ ਚਰਚ ਵਿਤਕਰਾ ਕਰੇ ਜਾਂ ਅਸੀਂ ਆਪਣੇ ਧਰਮ ਨੂੰ ਫੈਲਾਉਣਾ ਹੋਵੇ, ਫਿਰ ਅਸੀਂ ਦੂਜੇ ਲੋਕਾਂ ਦੀ ਹੈਲਪ ਕਿਉਂ ਕਰਾਂਗੇ? ਸਿੱਖਾਂ ਦੀ ਹੈਲਪ ਕਿਉਂ ਕਰਾਂਗੇ? ਹਿੰਦੂਆਂ ਦੀ ਹੈਲਪ?
ਅੱਛਾ, ਵਿਰੋਧ ਕਰ ਰਹੇ ਜਿਹੜੇ ਲੋਕ ਵਿਰੋਧ ਕਰ ਰਹੇ ਨੇ, ਉਹ ਕਹਿ ਰਹੇ ਕਿ
ਅੱਛਾ, ਇੱਕ ਇੱਕ ਵੀਡੀਓ ਤੁਹਾਡੀ ਤੇਰਾਂ ਸਾਲਾਂ ਦੀ ਬੱਚੀ ਬੱਚੀ
ਤੁਹਾਡੀ ਤੇਰਾਂ ਸਾਲ ਦੀ ਕੁੜੀ ਦੇ ਨਾਲ ਜਿਹੜਾ ਰੇਪ ਹੋਇਆ ਸੀ, ਤੁਹਾਡੇ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਹੈਗੀ ਜਿਸ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ।
ਤੁਸੀਂ ਬੋਲਿਆ ਹੈਗਾ ਉਹਨਾਂ ਨੂੰ ਕਿ ਤੁਸੀਂ ਅਹ, ਯੀਸ਼ੂ ਦੇ ਕੋਲ ਆ ਜਾਓ ਤੇ ਤੁਹਾਨੂੰ ਮਾਫੀ ਮਿਲ ਜਾਏਗੀ। ਐਵੇਂ ਤਾਂ ਤੁਸੀਂ ਕ੍ਰਿਮੀਨਲਸ ਨੂੰ ਸਭ ਨੂੰ ਕਹੋਗੇ ਕਿ ਤੁਹਾਡੇ ਕੋਲ ਆ ਜਾਓ ਜਾਂ ਤੁਹਾਡਾ ਧਰਮ ਅਪਣਾ ਲਓ।
ਮੇਰਾ ਕੰਮ ਹੈ ਮੈਸੇਜ ਦੇਣਾ ਮਾਫੀ ਦਾ, ਮੇਰਾ ਕੰਮ ਹੈ ਪਾਪੀ ਨੂੰ ਕਹਿਣਾ। ਹੁਣ ਅਸੀਂ ਜੇ ਕਹੀਏ ਕਿ ਬਿਮਾਰ ਹਸਪੀਟਲ ਨਾ ਆਉਣ, ਸਿਰਫ ਚੰਗੇ ਚੰਗੇ ਲੋਕ ਆਣ, ਚਰਚ ਇੱਕ ਸਪਿਰਚੁਅਲ ਹਸਪੀਟਲ ਹੈ ਜਿੱਥੇ ਬਾਈਬਲ 'ਚ ਲਿਖਿਆ ਕਿ ਧਰਮੀਆਂ ਨੂੰ, ਤੁਹਾਡੇ ਵਰਗਿਆਂ ਧਰਮੀਆਂ ਨੂੰ ਲੋੜ ਨਹੀਂ। ਯੀਸ਼ੂ ਮਸੀਹ ਨੇ ਕਿਹਾ, ਯੀਸ਼ੂ ਮਸੀਹ ਨੇ ਕਿਹਾ ਮੇਰੀ ਲੋੜ ਨਾ ਪਾਪੀਆਂ ਨੂੰ ਆ, ਜਿਹੜੇ ਗਲਤ ਲੋਕ ਨੇ ਉਹਨਾਂ ਨੂੰ ਮੇਰੀ ਲੋੜ ਆ। ਕੋਈ ਵੀ ਬੰਦਾ ਕੋਈ ਗਲਤ ਕੰਮ ਕਰਦਾ ਨਾ, ਤੇ ਉਹ ਆਪਣੀ ਖੁਸ਼ੀ ਦੇ ਨਾਲ ਨਹੀਂ ਕਰਦਾ। ਅਗਰ ਤੁਸੀਂ ਉਹਦੀ ਲਾਈਫ ਨੂੰ ਸਟੱਡੀ ਕਰੋਗੇ, ਉਹਦੇ ਪਿੱਛੇ ਸ਼ੈਤਾਨੀ ਆਤਮਾਵਾਂ ਹੁੰਦੀਆਂ, ਉਹਦੇ ਪਿੱਛੇ ਬਹੁਤ ਸਾਰਾ ਮੈਂਟਲ ਚੀਜ਼ਾਂ ਹੁੰਦੀਆਂ। ਤੇ ਉਹ ਬਾਈਬਲ ਦੇ ਵਿੱਚ ਲਿਖਿਆ ਹੋਇਆ ਕਿ ਐਦਾਂ ਦੇ ਲੋਕਾਂ ਨੂੰ ਯੀਸ਼ੂ ਮਸੀਹ ਬਚਾਉਣ ਲਈ ਆਏ। ਮੈਂ ਕੀ ਸੀ? ਮੈਂ ਵੀ ਇੱਕ ਪਾਪੀ ਸੀਗਾ, ਮੈਂ ਵੀ ਨਸ਼ੇ ਕਰਦਾ ਸੀ, ਮੈਂ ਵੀ ਗਲਤ ਕੰਮ ਕਰਦਾ ਸੀ, ਮੈਂ ਵੀ ਵਿਰੋਧੀ ਸੀ ਪਰਮੇਸ਼ਵਰ ਦਾ। ਜੇ ਮੈਨੂੰ ਵੀ ਏਦਾਂ ਹੀ ਲਿਆ ਜਾਂਦਾ ਤੇ ਮੈਂ ਵੀ ਸ਼ਾਇਦ ਕ੍ਰਿਮੀਨਲ ਹੀ ਰਹਿ ਜਾਂਦਾ ਅੱਜ। ਤੇ ਮੈਂ ਇਹ ਵੀ ਗੱਲ ਕਹੀ ਹੈ ਕਿ
ਪਰ ਕੀ ਨਹੀਂ,
ਜਿਹੜਾ
ਇਹਦਾ ਮਤਲਬ ਇਹ, ਮੈਂ ਇਹ ਵੀ ਕਿਹਾ, ਇਹਦਾ ਮਤਲਬ ਇਹ ਨੀਗਾ ਕਿ ਉਹਨੂੰ ਸਜ਼ਾ ਨਹੀਂ ਹੋਊਗੀ। ਉਹਨੂੰ ਸਜ਼ਾ ਹੋਊਗੀ, ਹੋ ਸਕਦਾ ਉਹਨੂੰ ਫਾਂਸੀ ਹੋ ਜਾਏ। ਮਾਫ ਸਪਿਰਿਚੁਅਲ ਹੋਊਗਾ ਉਹ, ਉਹਦੇ ਪਾਪ ਮਾਫ ਹੋਊਗੇ, ਤਾਂ ਕਿ ਮਰਨ ਤੋਂ ਬਾਅਦ ਜੇ ਉਹਨੂੰ ਫਾਂਸੀ ਹੋ ਜਾਏ, ਹੋ ਸਕਦਾ ਮਰ ਉਹਦਾ ਨਰਕ ਜਾਏਗਾ ਉਹ, ਲੇਕਿਨ ਯੀਸ਼ੂ ਮਸੀਹ ਨੇ ਕਿਹਾ, ਮੈਂ ਦਰਵਾਜ਼ਾ ਹਾਂ ਸਵਰਗ ਦਾ, ਕਿ ਜੇ ਉਹ ਮਾਫੀ ਮੰਗਦਾ ਤੇ ਹੋ ਸਕਦਾ ਉਹ ਉਹ ਆਪਣੇ ਇਸ ਜੀਵਨ ਨੂੰ ਖਤਮ ਹੋਣ ਤੋਂ ਬਾਅਦ ਉਹ ਸਵਰਗ ਰਾਜ ਦਾ ਅਧਿਕਾਰੀ ਬਣੇ, ਪਰਮੇਸ਼ਵਰ ਦੇ ਕਦਮਾਂ 'ਚ ਜਾਏ। ਇਹਦੇ 'ਚ ਕੀ ਬੁਰਾ?
ਤੇ ਕੀ ਬਾਕੀ ਧਰਮਾਂ 'ਚ ਮਾਫੀ ਨਹੀਂ ਮਿਲਦੀ?
ਜਿਹੜੇ ਵਿਰੋਧ ਕਰ ਰਹੇ ਨੇ, ਉਹ ਪੁੱਛ ਰਹੇ ਨੇ ਤੁਹਾਡੀ
ਮੈਂ ਆਪਣੇ ਮੈਂ ਆਪਣੇ ਧਰਮ ਦਾ ਪ੍ਰਚਾਰਕ ਹਾਂ। ਮੈਨੂੰ ਯੀਸ਼ੂ ਮਸੀਹ ਦੀ ਗੱਲ ਪੁੱਛੋ। ਬਾਈਬਲ 'ਚ ਲਿਖਿਆ, ਯੀਸ਼ੂ ਮਸੀਹ ਨੇ ਆਖਿਆ, ਮੈਂ ਸਵਰਗ ਦਾ ਦਰਵਾਜ਼ਾ ਹਾਂ।
ਤੁਹਾਡੇ ਹੀ ਕੁਝ ਤੁਹਾਡੇ ਹੀ
ਤੁਹਾਡੀ ਕੁਆਲੀਫਿਕੇਸ਼ਨ ਬਾਰੇ
ਜਿਹੜੇ ਵਿਰੋਧ ਕਰਦੇ ਨੇ ਕ੍ਰਿਸ਼ਨ, ਉਹਨਾਂ ਦੇ ਬੈਨ ਲਗਾ
ਪੂਰੀ ਦੁਨੀਆ ਪੂਰੀ ਦੁਨੀਆ ਦੇ ਵਿੱਚ, ਨਾਈਜੀਰੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ, ਕ੍ਰਿਸਚਨ ਲੋਕਾਂ ਨੂੰ ਜਦੋਂ ਅ, ਕਤਲ ਕੀਤਾ ਗਿਆ, ਬਹੁਤ ਸਾਰੇ ਲੋਕਾਂ ਨੂੰ ਪਰਸੀਕਿਊਟ ਕੀਤਾ ਗਿਆ, ਤੇ ਇਹ ਮੈਸੇਜ ਉਹਨਾਂ ਤੱਕ ਪੂਰੀ ਦੁਨੀਆ ਤੋਂ ਪਹੁੰਚਦੇ ਆ ਉਹਨਾਂ ਨੂੰ ਕਿ ਇਸ ਇਸ ਤਰੀਕੇ ਨਾਲ ਹੋ ਰਿਹਾ। ਇਸ ਕਰਕੇ ਉਹ ਸਰਕਾਰ ਨੇ ਆਪਣਾ ਫੈਸਲਾ ਲਿਆ।
ਇੱਕ ਇੱਕ ਬਰਜਿੰਦਰ, ਜਿਹੜਾ ਕਿ ਲੋਕਾਂ ਨੂੰ ਦਾਅਵਾ ਕਰਦੇ ਸੀ
ਲੱਖ ਰੁਪਏ ਲੈ ਕੇ ਤੁਸੀਂ ਬਾਹਰ ਭੇਜ
ਐਕਚੁਅਲੀ ਕੋਈ ਪ੍ਰੂਫ ਤਾਂ ਹੋਣਾ ਚਾਹੀਦਾ ਨਾ। ਮੰਨ ਲਓ ਤੁਸੀਂ ਕਹਿ ਰਹੇ ਹੋ ਕਿ ਮੈਂ ਪੱਚੀ ਲੱਖ ਲੈ ਕੇ ਧਰਮ ਪਰਿਵਰਤਿਤ ਕੀਤਾ, ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਦੋ ਲੱਖ ਲੈ ਲਓ ਤੇ ਸਾਡੇ ਕੋਲ ਆ ਜਾਓ, ਤੇ ਜਿਹੜੇ ਬੰਦੇ ਨੇ ਪੱਚੀ ਲੱਖ ਲਿਆ ਉਹ ਦੋ ਲੱਖ ਲਿ- ਫਿਰ ਤੁਸੀਂ ਤੀਹ ਲੱਖ ਦਾ ਉਹ-
ਇੱਕ ਮਿੰਟ।
ਅੱਛਾ,
ਤੀਹ- ਫਿਰ ਤੁਸੀਂ ਤੀਹ ਲੱਖ ਕਹੋ ਨਾ, ਅਗਲੇ ਨੂੰ ਪੱਚੀ ਮਿਲਿਆ, ਤੁਸੀਂ ਕਹੋ ਮੈਂ ਤੀਹ ਦਊਂਗਾ ਸਾਬਤ। ਪ੍ਰੋਬਲਮ ਇਹ ਹੈ ਕਿ ਅੱਜ ਤੱਕ ਪੂਰੇ ਇੰਡੀਆ 'ਚ ਕਦੀ ਕੋਈ ਸਾਬਤ ਨਹੀਂ ਕਦੀ ਕੋਈ ਸਾਬਤ ਨਹੀਂ ਕਰ ਪਾਇਆ ਅੱਜ ਤੱਕ ਪੂਰੇ ਇੰਡੀਆ 'ਚ ਕਦੀ ਵੀ
ਜਿਹੜਾ ਵਿਰੋਧ ਕਰ ਰਹੇ ਨੇ, ਉਹ ਕਹਿ ਰਹੇ ਨੇ ਤੁਹਾਡੀ ਕੁਆਲੀਫਿਕੇਸ਼ਨ ਪੁੱਛ ਰਹੇ ਨੇ, ਤੁਸੀਂ ਬਾਕੀ
ਵੀ ਕਹਿ ਰਹੇ।
ਕੱਲੇ ਕੱਲੇ ਕਰਕੇ ਸਵਾਲ ਲੈ ਲਓ ਆਪਣੇ, ਕੱਲੇ ਕੱਲੇ ਜਵਾਬ।
ਕਿ ਕਦੀ ਵੀ ਧਰਮ ਪਰਿਵਰਤਿਤ ਹੋਇਆ ਹੋਵੇ ਪੈਸੇ ਲੈ ਕੇ, ਨੈਵਰ। ਆ ਤੁਸੀਂ ਲੱਖਾਂ ਲੋਕ ਦੇਖੇ, ਤੁਹਾਨੂੰ ਕੀ ਲੱਗਦਾ ਕਿ ਲੱਖਾਂ ਲੋਕਾਂ ਦਾ ਧਰਮ ਪਰਿਵਰਤਨ ਪੈਸੇ ਦੇ ਕੇ ਹੋਇਆ ਔਰ ਇੱਕ ਵੀ ਬੰਦਾ ਤੁਹਾਡੇ ਸਾਹਮਣੇ ਨਾ ਆਊਗਾ? ਕੀ ਏਜੰਸੀਆਂ ਕਿੱਥੇ ਨੇ? ਲੋਕ ਕਿੱਥੇ ਨੇ?
ਇਹ ਬੁਨਿਆਦ
ਇਹ ਕੀ ਦੇਖੋ, ਜੇ ਅਸੀਂ ਮੰਨ ਲਓ ਅਸੀਂ ਕਹਿੰਦੇ ਕਿ ਇੱਕ ਕਰੋੜ ਬੰਦੇ ਨੇ ਧਰਮ ਬਦਲ ਲਿਆ ਔਰ ਔਰ ਕਿਸੇ ਨੂੰ ਪਤਾ ਤੱਕ ਨਹੀਂ ਚੱਲਿਆ, ਫਿਰ ਸਾਨੂੰ ਵੈਸੇ ਹੀ ਸ਼ਾਬਾਸ਼ੀ ਦੇ ਦਿਓ ਕਿ ਇੱਕ ਕਰੋੜ ਬੰਦੇ ਦਾ ਧਰਮ ਬਦਲਤਾ, ਕਰੋੜਾਂ ਰੁਪਈਆ ਲਾਤਾ। ਇੱਕ ਪਾਸੇ ਤੁਸੀਂ ਕਹਿੰਦੇ ਜੀ ਇਹ ਤੀਹ ਲੱਖ ਰੁਪਇਆ ਲਿਆ ਜੀ, ਤੀਹ ਲੱਖ ਦਾ ਫਰਾਡ ਕਰ ਲਿਆ। ਇੱਕ ਪਾਸੇ ਤੁਸੀਂ ਕਹਿੰਦੇ ਕਿ ਪੱਚੀ ਲੱਖ ਦਿੱਤਾ ਇੱਕ ਬੰਦੇ ਨੂੰ, ਫਿਰ ਤੀਹ ਲੱਖ ਕੀ ਕਰੂਗਾ? ਪੱਚੀ ਲੱਖ ਤੇ ਇੱਕ ਬੰਦੇ ਨੂੰ ਪਰਿਵਰਤਿਤ ਕਰਨ ਚ ਲੱਗ ਰਿਹਾ।
ਕਹਿੰਦੇ ਕਹਿੰਦੇ ਕੁਆਲੀਫਿਕੇਸ਼ਨ ਕੀ ਹੈ?
ਇਸ ਇਸ ਕਰਕੇ ਇਹ ਕਈ ਵਾਰੀ ਨਾ ਇਹਨਾਂ ਦਾ ਜੇ ਕੋਈ ਸਮਝਦਾਰ ਬੰਦਾ ਇਸ ਇਹਨਾਂ ਸਟੇਟਮੈਂਟਸ ਨੂੰ ਸੁਣੇ ਤਾਂ ਉਹਨੂੰ ਕਈ ਵਾਰੀ ਮੇਰਾ ਵੀ ਬਿਆਨ ਦੀ ਲੋੜ ਨਹੀਂ, ਉਹ ਉਹਨਾਂ ਦੀਆਂ ਸਟੇਟਮੈਂਟਸ ਤੋਂ ਹੀ ਜੱਜ ਕਰ ਸਕਦਾ ਕਿ ਯਾਰ ਤੀਹ ਲੱਖ ਲਈ ਇੰਨਾ ਰੌਲਾ ਪਾਤਾ ਹੈ ਤੇ ਉਦਾਂ ਕਹ ਰਹੇ ਪੱਚੀ ਇੱਕ ਬੰਦੇ ਨੇ, ਤੇ ਫਿਰ ਇੱਥੇ ਤਾਂ ਹੋਣਾ ਚਾਹੀਦਾ ਕਿ ਪੰਜਾਹ ਹਜ਼ਾਰ ਕਰੋੜ ਦੀਆਂ ਗੱਲਾਂ ਹੋਣ ਹੋਣੀਆਂ ਚਾਹੀਦੀਆਂ ਕਿ ਫਿਰ ਇੰਨਾ ਬੰਦਾ ਤੁਸੀਂ ਪਰਿਵਰਤਿਤ ਕਰ ਸਕਦੇ ਆ।
ਕੁਆਲੀਫਿਕੇਸ਼ਨ।
ਉਹ ਯਾਰ ਛਿਲੜਾ ਨਹੀਂ ਯਾਰ, ਤੀਹ ਲੱਖ ਮੂੰਗਫਲੀ ਨਹੀਂ ਆਣੀ ਚਰਚ ਦੀ ਤਾਂ।
ਕਹਿੰਦੇ ਫੋਰਨ ਫੰਡਿੰਗ ਫੋਰਨ ਫੰਡਿੰਗ ਕਹਿੰਦੇ ਪਏ ਬਹੁਤ ਹੁੰਦੀ ਹੈ।
अच्छा, बहुत आपने कहा था
ਕਹਿੰਦੇ ਫੋਰਨ ਫੰਡਿੰਗ ਬਹੁਤ ਹੁੰਦੀ ਹੈਗੀ ਹੈ, ਜਿਸ ਕਾਰਨ ਇਹ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ।
मैं धर्म परिवर्तन करता हूँ।
ਜਦੋਂ ਚਰਚ ਕੋਲੋਂ ਐਫ ਸੀ ਆਰ ਏ ਹੁੰਦਾ, ਫੋਰਨ ਫੰਡਿੰਗ ਆਂਦੀ ਹੈ। ਜਦੋਂ ਐਫ ਸੀ ਆਰ ਏ ਨਹੀਂ ਹੁੰਦਾ, ਫੋਰਨ ਫੰਡਿੰਗ ਨਹੀਂ ਆਂਦੀ। ਮੇਰੇ ਕੋਲ ਐਫ ਸੀ ਆਰ ਏ ਨਹੀਂ ਆ ਹੁਣ, ਕੋ- ਕੋਈ ਫੋਰਨ ਫੰਡਿੰਗ ਨਹੀਂ। ਇੱਥੇ ਤੇ ਆ ਹੁਣ ਲੱਖਾਂ ਲੋਕ ਆ।
ਪਰ ਤੁਹਾਡੇ ਪਰ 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 ਤੁਹਾਡੇ ਇੱਕ ਨੁਮਾਇੰਦੇ ਥਾਪਰ
ਆਪਾਂ ਦਸ ਦਸ ਰੁਪਏ ਵੀ ਪਾਵਾਂਗੇ ਨਾ ਤੇ ਇੱਥੇ ਇਕੱਠੇ ਹੋ ਜਾਣੇ ਪੈਸੇ, ਜੋ ਮਰਜ਼ੀ ਕਰਕੇ।
ਕੁਆਲੀਫਿਕੇਸ਼ਨ ਬਾਰੇ ਪੁੱਛ ਰਹੇ ਨੇ, ਕੀ ਕੁਆਲੀਫਿਕੇਸ਼ਨ
ਜੀ ਨੇ ਕਾਨਫਰੰਸ ਦੇ ਵਿੱਚ ਇਹ ਗੱਲ ਕਹੀ ਸੀ ਕਿ F C
ਮੇਰੀ
ਹਾਂ, ਉਹ ਕਹਿੰਦੇ ਕਹਿੰਦੇ
R I A ਲਾਇਸੈਂਸ ਤੁਹਾਡੇ ਕੋਲ ਹੈਗਾ,
ਵਿਰੋਧੀ ਪੁੱਛ ਰਹੇ ਨੇ।
ਵਿਰੋਧੀ ਕਹਿੰਦੇ ਕਿ ਮੈਂ
ਕਿਸ ਚੀਜ਼ ਦੀ ਕੁਆਲੀਫਿਕੇਸ਼ਨ?
ਤੁਹਾਡੇ ਕੋਲ F
ਦੱਸਦਾ,
ਪੜ੍ਹਾਈ ਕਿੰਨੀ
C R I A licence ਹੈਗਾ।
ਵਿਰੋਧੀ, ਇੱਕ ਮਿੰਟ, ਨਹੀਂ ਨਹੀਂ, ਉਹ ਕਹਿੰਦੇ ਕਿ ਬਈ ਜੋ ਲੋਕ ਜੋ ਲੋਕ ਉਹ ਕਹਿੰਦੇ ਜੋ ਲੋਕ
ਮੈਂ ਕੰਪਿਊਟਰ ਇੰਜੀਨੀਅਰ ਹਾਂ, ਬਿਬਲੀਕਲ ਪੜ੍ਹਾਈ,
ਪਾਸਟਰ ਜਦੋਂ ਬਣਦੇ ਉਦੋਂ ਉਹਦੀ ਡਿਗਰੀ।
ਪਾਸਟਰ ਬਣਦੇ ਨੇ,
ਮੈਂ ਪਾਸਟਰ ਦੇ ਵਿੱਚ ਡਾਕਟਰੇਟ ਡਿਗਰੀ ਹੈ ਮੇਰੇ ਕੋਲ।
ਹੂੰ, ਪਰ ਉਹ ਕਹਿੰਦੇ ਜੋ ਜੋ।
ਪਾਸਟਰ ਜੀ, ਅੱਜ ਦੀ ਸ਼ੋਭਾ ਯਾਤਰਾ ਦੇਸ਼ ਦੇ ਕਿਹੜੇ ਕਿਹੜੇ ਦੇਸ਼ਾਂ ਤੋਂ ਲੋਕ ਦੇਖਦੇ?
ਅੱਜ ਨੱਬੇ ਦੇਸ਼ ਇਹਨੂੰ ਦੇਖ ਰਹੇ ਨੇ। ਯੂਰਪ ਦਾ ਹਰ ਦੇਸ਼ ਆਲਮੋਸਟ ਇੱਥੇ ਆ, ਯੂ ਐਸ ਏ, ਜਿੱਥੇ ਆਪਾਂ ਪੰਜਾਬੀ ਆ ਸਾਰੇ ਇੱਥੇ ਆ, ਸਾਰੇ ਦੇਸ਼ ਇੱਥੇ।
ਬੈਪਟਿਜ਼ਮ
ਪਰ ਵਿਰੋਧ
ਸਾਰਿਆਂ ਨੂੰ ਜੈ ਮਸੀਹ ਦੀ।
ਇੱਧਰ
ਸਾਰੇ ਸਾਰੇ ਤੁਸੀਂ ਸਾਰਿਆਂ ਨੂੰ ਸੱਦਾ, ਤੁਹਾਨੂੰ, ਤੁਹਾਡੇ ਪਰਿਵਾਰਾਂ ਨੂੰ, ਖੁਦਾਵੰਦ ਦੇ ਨਾਮ 'ਚ ਸਾਰਿਆਂ ਨੂੰ ਜੈ ਮਸੀਹ ਦੀ, ਹੈਪੀਐਸਟ ਕ੍ਰਿਸਮਸ।
ਆਰਾਮ ਸੇ ਪਲੀਜ਼।
ਸਾਰੇ ਆਓ, ਤੁਸੀਂ ਪੱਤਰਕਾਰ ਆਓ ਤੇ ਦੇਖੋ ਵਾਕਈ ਧਰਮ ਬਦਲ ਰਿਹਾ ਕਿਸੇ ਦਾ। ਤੁਸੀਂ ਚਰਚ ਦਾ ਹਿੱਸਾ ਬਣ ਜਾਓ, ਦੇਖੋ ਆ ਕੇ ਚਰਚ ਵਿੱਚ ਸੀਕ੍ਰੇਟਲੀ ਬੈਠੋ, ਖਾਓ ਪੀਓ, ਉੱਠੋ, ਫਿਰ ਦੇਖੋ ਪਰਮੇਸ਼ਵਰ ਕਿੱਦਾਂ ਕੰਮ ਕਰ ਰਿਹਾ ਲੋਕਾਂ ਦੇ ਲਾਈਫ 'ਚ।
ਪਾਪਾ ਜੀ, ਇੱਧਰ ਦੀ, ਪਾਪਾ ਜੀ, ਪਾਪਾ ਜੀ ਇੱਧਰ।
ਓ ਗਾਇਸ, ਪਿੱਛੇ ਹੋ ਜਾਓ।